ਥੋੜੀ ਸਾਰਿਆਂ ਦੀ ਕਿਰਪਾ ਹੋਈ ਹੈ ਕਿ ਇੰਨੇ ਸਾਲ ਪੁਰਾਣਾ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ ਸੀ ਕਿੰਨੇ ਸਾਲਾਂ ਦੀ ਇੱਕੇ ਪਾਰਟੀ ਰਾਜ ਕਰੀ ਜਾ ਰਹੀ ਸੀ ਕੰਮ ਕੋਈ ਹੋ ਨਹੀਂ ਸੀ ਰਿਹਾ ਤੁਹਾਡੀ ਸਾਥ ਦੇ ਨਾਲ ਤੁਹਾਡੇ ਪਿਆਰ ਦੇ ਨਾਲ ਅੱਜ ਤੁਸੀਂ ਆਸ਼ੂ ਜੀ ਨੂੰ ਪ੍ਰਧਾਨ ਚੁਣਿਆ ਤੇ ਮੈਂ ਉਮੀਦ ਕਰਦੀ ਆ ਕਿ ਆਸ਼ੂ ਜੀ ਤੁਹਾਡੇ ਕਮਾਕਾਰਾਂ ਵੱਲੋਂ ਵੀ ਕੋਈ ਕਮੀ ਨਹੀਂ ਛੱਡਣਗੇ ਕਿਉਂਕਿ ਜਦੋਂ ਵੀ ਆਪਾਂ ਕਿਸੇ ਇਨਸਾਨ ਤੇ ਯਕੀਨ ਕਰਦੇ ਆ ਉਹਨੂੰ ਇੱਕ ਅਹੁਦੇ ਤੇ ਬਿਠਾਉਨੇ ਆ ਤੇ ਹਮੇਸ਼ਾ ਬੰਦੇ ਨੂੰ ਆਸ ਹੁੰਦੀ ਹੈ ਕਿ ਇਹ ਸਾਡੇ ਏਰੀਆ ਦਾ ਵਿਕਾਸ ਕਰਾਊਗਾ ਸਾਡੇ ਜਿਹੜੇ ਕੰਮਕਾਰ ਨੇ ਰੁਕੇ ਹੋਏ ਉਹ ਕੰਮਕਾਰ ਹੋਣਗੇ ਸੋ ਮੈਂ ਅਜਾਸ਼ੂ ਜੀ ਨੂੰ ਕਹਿਣਾ ਚਾਹੁੰਨੀ ਆ ਕਿ ਕਮਾਂਗਾਰਾਂ 'ਚ ਕਮੀ ਨਾ ਛੱਡਿਓ ਜਿਵੇਂ ਲੋਕਾਂ ਨੇ ਪਿਆਰਾਂ 'ਚ ਕੋਈ ਕਮੀ ਨਹੀਂ ਛੱਡੀ ਲੋਕਾਂ ਕੋਲ ਇੱਕ ਵੋਟ ਹੁੰਦੀ ਹੈ ਪਬਲਿਕ ਕੋਲ ਇੱਕ ਵੋਟ ਹੁੰਦੀ ਹੈ ਲੋਕ ਆਪਦੀ ਵੋਟ ਪਹੁੰਚ ਕੋਈ ਕਮੀ ਨਹੀਂ ਛੱਡਦੇ ਤੇ ਆਪਾਂ ਕੰਮਾਂ 'ਚ ਵੀ ਕੋਈ ਕਮੀ ਨਹੀਂ ਰਹਿਣ ਦੇਣੀ ਵੱਧ ਤੋਂ ਵੱਧ ਦਲਵਾੜੇ ਦਾ ਵਿਕਾਸ ਹੋਵੇ ਜਿਹੜੇ ਕੰਮ ਰੁਕੇ ਹੋਏ ਨੇ ਗਲੀਆਂ ਸੜਕਾਂ ਪੀਣ ਵਾਲਾ ਪਾਣੀ ਉਹ ਸਾਰੇ ਕੰਮ ਪੂਰੇ ਹੋਣ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ ਕਿਉਂਕਿ ਅਸੀਂ ਤਾਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਐ ਹੌਂਦ ਚਾਏ ਆ ਸਾਡੇ ਬਜ਼ੁਰਗਾਂ ਕੋਲ ਬਹੁਤ ਐਕਸਪੀਰੀਅੰਸ ਹੁੰਦਾ ਇਹਨਾਂ ਨੇ ਬੜੀਆਂ ਸਰਕਾਰਾਂ ਦੇਖੀਆਂ ਨੇ ਕੰਮ ਕਿਵੇਂ ਕਰਾਉਣੇ ਨੇ ਕਿਵੇਂ ਨਹੀਂ ਕਰਾਉਣੇ ਵੀ ਇਹਨਾਂ ਨੂੰ ਤਜਰਬਾ ਹੁੰਦਾ ਸੋ ਇਹਨਾਂ ਦੇ ਤਜਰਬੇ ਨੂੰ ਵੀ ਨਾਲ ਲੈ ਕੇ ਚੱਲਿਓ ਕਿਉਂਕਿ ਕਈ ਵਾਰ ਆਪਾਂ ਨੂੰ ਸਿਆਣੇ ਬੰਦੇ ਦੀ ਸਲਾਹ ਇਹੋ ਜੀ ਹੁੰਦੀ ਹੈ ਕਿ ਪਤਾ ਨਹੀਂ ਲੱਗਦਾ ਉਹ ਸਲਾਹ ਹੀ ਦਾਰ ਦਿੰਦੀ ਹੈ ਬੰਦੇ ਨੂੰ ਸੋ ਇਹਨਾਂ ਦੇ ਰਾਪਤੇ ਨਿਛਰੇ ਹੋ ਸਲਾਹ ਨਾਲ مشورے ਨਾਲ ਕੰਮ ਕਰਿਓ ਬਹੁਤ ਵਧੀਆ ਆਮ ਆਦਮੀ ਪਾਰਟੀ ਦੀ ਟੀਮ ਹੈ ਐਮਐਲਏ ਸਾਹਿਬ ਆ ਬਹੁਤ ਮਿਹਨਤੀ ਨੇ ਜਿੰਨਾ ਹੋ ਸਕਦਾ ਏਰੀਆ ਦਾ ਵਿਕਾਸ ਕਰਾ ਰਹੇ ਨੇ ਦਿਨ ਰਾਤ ਮਿਹਨਤ ਕਰ ਰਹੇ ਨੇ ਜੇ ਆਪਾਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਤੇ ਉਹਨਾਂ ਦੀ ਇੱਕ ਹੀ ਸੋਚ ਹੈ ਕਿ ਕਿਵੇਂ ਪੰਜਾਬ ਨੂੰ ਆਪਾਂ ਮੁੜ ਰੰਗਲਾ ਪੰਜਾਬ ਬਣਾਈਏ ਹੱਸਦਾ ਖੇੜਦਾ ਪੰਜਾਬ ਬਣਾਈਏ ਪੈਸੇ ਦੀ ਪਹਿਲਾਂ ਵੀ ਕੋਈ ਕਮੀ ਨਹੀਂ ਸੀਗੀ ਪਹਿਲਾਂ ਵੀ ਸਰਕਾਰਾਂ ਕੋਲ ਪੈਸਾ ਬਹੁਤ ਹੁੰਦਾ ਸੀ ਪਰ ਨੀਅਤ ਕੋਟੀ ਹੁੰਦੀ ਸੀ ਵੀ ਕੰਮ ਕਰਨ ਦਾ ਦਿਲ ਨਹੀਂ ਸੀ ਕਰਦਾ ਇਹ ਆਪਦੇ ਘਰਾਂ ਵੱਲ ਜ਼ਿਆਦਾ ਧਿਆਨ ਹੁੰਦਾ ਸੀ ਪਹਿਲਾ ਇਨਸਾਨ ਹੈ ਮੈਨੂੰ ਲੱਗਦਾ ਪੰਜਾਬ ਦੀ ਧਰਤੀ ਤੇ ਜਿਹੜਾ ਆਪਦੇ ਘਰ ਨੂੰ ਨਹੀਂ ਸਿਰਫ ਪੰਜਾਬ ਬਾਰੇ ਸੋਚਦੇ ਨੇ ਕਿ ਪੰਜਾਬ ਦਾ ਵਿਕਾਸ ਹੋਵੇ ਪੰਜਾਬ ਤਰੱਕੀ ਕਰੇ ਮੈਨੂੰ ਗੱਲ ਕਰਨੀ ਨਹੀਂ ਚਾਹੀਦੀ ਪਰ ਲੋਕਾਂ ਦੀ ਸੋਚ ਜ਼ਿਆਦਾ ਕਰਦੇ ਹਮੇਸ਼ਾ ਕਿ ਮੈਂ ਪੰਜਾਬ ਦਾ ਪਾਣੀ ਬਚਾਉਣਾ ਹੈ ਪੰਜਾਬ ਦੀ ਜਵਾਨੀ ਬਚਾਉਣੀ ਹੈ ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਹੈ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਨੂੰ ਵੱਤ ਤੋਂ ਵੱਧ ਰੋਕਾ ਉਹਨਾਂ ਦੇ ਜਜ਼ਬੇ ਅੱਗੇ ਕਈ ਵਾਰੀ ਆਪ ਦਾ ਵੀ ਸਿਰ ਝੁੱਕਦਾ ਹੈ ਕਿ ਬੰਦਾ ਜਜ਼ਬੇ ਨਾਲ ਹੌਸਲੇ ਨਾਲ ਲੱਗਿਆ ਹੋਇਆ ਹੈ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦਈਏ ਮੈਂ ਤੁਹਾਨੂੰ ਵੀ ਅੱਜ ਸਾਰੀ ਸੰਗਤ ਨੂੰ ਅਪੀਲ ਕਰਦੀ ਆਂ ਕਿ ਮੁੱਖ ਮੰਤਰੀ ਸਾਹਿਬ ਸਾਫ਼ ਨੀਅਤ ਨਾਲ ਮਿਹਨਤ ਕਰ ਰਹੇ ਨੇ ਸਾਨੂੰ ਲੋੜ ਹੈ ਸਿਰਫ ਤੁਹਾਡੇ ਪਿਆਰ ਦੀ ਤੁਹਾਡੇ ਅਸ਼ੀਰਵਾਦ ਦੀ ਤੁਹਾਡੀਆਂ ਦੁਆਵਾਂ ਦੀ ਤੁਸੀਂ ਆਪ ਦਾ ਪਿਆਰ ਇਸੇ ਤਰੀਕੇ ਬਣਾਈ ਰੱਖਿਓ ਜਿਹੜੇ ਵੀ ਪੰਜਾਬ ਦੇ ਮੇਨ ਇਸ਼ੂਜ਼ ਆ ਨੇ ਜਿਵੇਂ ਹੁਣ ਡਰੱਗ ਦਾ ਇਸ਼ੂ ਚੱਲ ਰਿਹਾ ਸੀਗਾ ਯੁੱਧ ਨਸ਼ਿਆਂ ਵਿਰੁੱਧ ਇੰਨੀ ਵਧੀਆ ਮੁਹਿੰਮ ਸਰਕਾਰ ਨੇ ਸ਼ੁਰੂ ਕੀਤੀ ਹੈ ਸਰਕਾਰ ਚਾਹੁੰਦੀ ਹੈ ਕਿ ਕਿਸੇ ਦਾ ਵੀ ਧੀ ਪੁੱਤ ਜਿਹੜਾ ਉਹ ਗਲਤ ਰਸਤੇ ਤੇ ਨਾ ਚੱਲੇ ਜਿਹੜੀ ਇਹ ਜੀ ਮਾੜੀ ਬਿਮਾਰੀ ਹੈ ਇਕਤਸਾਬ ਦੀ ਉਹ ਕਿਸੇ ਦੇ ਵੀ ਘਰ ਨਾ ਆਵੇ ਸਾਡੇ ਜਿਹੜੇ ਪੁੱਤ ਨੇ ਸਾਡੀਆਂ ਧੀਆਂ ਨੇ ਹੱਸਦੀਆਂ ਵਸਦੀਆਂ ਰਹਿਣ ਤਰੱਕੀਆਂ ਕਰਨ ਮਾਪਿਓ ਦਾ ਜਿਹੜਾ ਸਿਰ ਹੈ ਉਹ ਉੱਚਾ ਕਰਨ ਸੋ ਸਰਕਾਰ ਮਿਹਨਤ ਕਰ ਰਹੀ ਹੈ ਦੂਜੀ ਵੱਡੀ ਗੱਲ ਸੀ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ ਕੋਈ ਨੌਕਰੀ ਕਰੇ ਕੋਈ ਰੋਜ਼ਗਾਰ ਕਰੇ ਅੱਜ ਸਿੱਖਿਆ ਕ੍ਰਾਂਤੀ ਦੇ ਰੂਪ ਚ ਬਹੁਤ ਵੱਡੀ ਮੁਹਿੰਮ ਸ਼ੁਰੂ ਹੋਈ ਹੋਈ ਹੈ ਹਰ ਪਿੰਡ ਨੂੰ ਹਰ ਸਕੂਲ ਨੂੰ ਗ੍ਰਾਂਟ ਮਿਲ ਰਹੀ ਹੈ ਕਿ ਸਕੂਲਾਂ ਚ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਾ ਹੋਵੇ ਕੋਈ ਬੱਚਾ ਇਸ ਗੱਲੋਂ ਨਾ ਰਹਿ ਜਾਏ ਕਿ ਬੱਚੇ ਨੂੰ ਸਹੂਲਤ ਨਹੀਂ ਮਿਲੀ ਬੱਚਾ ਪੜ੍ਹ ਲਿਖ ਸਕਦਾ ਸੀ ਪਰ ਉਹ ਰਹਿ ਗਿਆ ਹਰ ਪਿੰਡ ਨੂੰ ਹਰ ਸਕੂਲ ਨੂੰ ਗ੍ਰਾਂਟਾਂ ਮਿਲ ਰਹੀਆਂ ਨੇ ਵੱਧ ਤੋਂ ਵੱਧ ਗ੍ਰਾਂਟਾਂ ਮਿਲ ਰਹੀਆਂ ਨੇ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਰੋਜ਼ਗਾਰ ਕਰਨ ਪਹਿਲੀ ਸਰਕਾਰ ਹੈ ਜਿਹੜੀ 3 ਸਾਲ ਦੇ ਵਿੱਚ 55000 ਤੋਂ ਵੀ ਜ਼ਿਆਦਾ ਨੌکریاں ਵੰਡ ਚੁੱਕੀ ਹੈ ਉਹ ਵੀ ਆਮ ਘਰਾਂ ਦੇ ਬੱਚਿਆਂ ਨੂੰ ਇੱਕ ਵੀ ਜਣਾ ਇਹ ਨਹੀਂ ਕਹਿ ਸਕਦਾ ਹੱਥ ਖੜਾ ਕਰਕੇ ਕਿ ਕਿਸੇ ਨੇ ਰਿਸ਼ਵਤ ਦਿੱਤੀ ਹੋਵੇ ਜਾਂ ਕਿਸੇ ਦੀ ਕੋਈ ਸਫਾਰਿਸ਼ ਲੱਗੀ ਹੋਵੇ ਸਿਰਫ ਮੈਰਿਟ ਦੇ ਆਧਾਰ ਤੇ ਬੱਚੇ ਨੌکریاں ਲੈ ਰਹੇ ਨੇ ਥੋੜੇ ਵਿੱਚੋਂ ਵੀ ਬਹੁਤ ਪਰਿਵਾਰ ਹੋਣਗੇ ਜਿਨ੍ਹਾਂ ਦੇ ਬੱਚੇ ਨੌਕਰੀ ਕਰ ਰਹੇ ਨੇ ਤੁਸੀਂ ਉਹਨਾਂ ਨੂੰ ਪੁੱਛ ਲਿਓ ਕਿ ਕੋਈ ਸਵਾਰਥ ਚੱਲੀ ਕੋਈ ਰਿਸ਼ਵਤ ਚੱਲੀ ਸੋ ਸਰਕਾਰ ਕੰਮ ਕਰ ਰਹੀ ਹੈ ਜੋ ਕਰਨੇ ਚਾਹੀਦੇ ਨੇ ਸਾਨੂੰ ਤੁਹਾਡੇ ਪਿਆਰ ਦੀ ਲੋੜ ਹੈ ਮੈਨੂੰ ਕਹਿਣ ਦੀ ਤਾਂ ਮੈਨੂੰ ਲੱਗਦਾ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਛੋਟਾ ਪਿਆਰ ਝਲਕ ਹੀ ਰਿਹਾ ਹੈ ਕਿ 12 ਵਜੇ ਤਪਦੀ ਦੁਪਹਿਰ 'ਚ ਕੋਈ ਆਉਂਦਾ ਨਹੀਂ ਹੁੰਦਾ ਤੁਸੀਂ ਸਾਰੇ ਜਿਹੜੇ ਇੱਥੇ ਬੈਠੇ ਹੋ ਤੁਹਾਡੇ ਪਿਆਰ ਕਰਕੇ ਬੈਠੇ ਹੋ ਸਤਿਕਾਰ ਕਰਕੇ ਬੈਠੇ ਹੋ ਸਪੈਸ਼ਲੀ ਲੇਡੀਆਂ ਕੋਈ ਆਪਦਾ ਘਰ ਛੱਡ ਕੇ ਨਹੀਂ ਆਉਂਦੀਆਂ ਇੱਕ ਵਾਰੀ ਜ਼ਰੂਰ ਆਪਦੇ ਨਾਮ ਤੇ ਤਾੜੀ ਲਾ ਦਿਓ ਕਿਉਂਕਿ ਸਾਰੇ ਕਮਾਂਕਾਰਾਂ ਚ ਬਿਜ਼ੀ ਨੇ ਕਿਸੇ ਕੋਲ ਵੇਲ ਨਹੀਂ ਹੈਗੀ ਆਪਣੇ ਘਰ ਛੱਡਣ ਦੀ ਪਰ ਮੇਰਾ ਸਿਰ ਤੁਹਾਡੇ ਸਾਰਿਆਂ ਦੇ ਅੱਗੇ ਝੁਕਦਾ ਹੈ ਕਿ ਤੁਸੀਂ ਗਰਮੀ ਦੀ ਪ੍ਰਵਾਹ ਨਹੀਂ ਕੀਤੀ ਤੁਸੀਂ ਸਰਕਾਰ ਨਾਲ ਪਿਆਰ ਕਰ ਰਹੇ ਹੋ ਸਰਕਾਰ ਦੇ ਕੰਮਾਂ ਨੂੰ ਪਿਆਰ ਕਰ ਰਹੇ ਹੋ ਤਾਂ ਹੀ ਤੁਸੀਂ ਇੱਥੇ ਬੈਠੇ ਹੋ ਤਾਂ ਆਪਣੀ ਦੁਪਹਿਰ 'ਚ ਸੋ ਤੁਹਾਡੇ ਪਿਆਰ ਕਰਕੇ ਹੌਸਲੇ ਕਰਕੇ ਅਸੀਂ ਤੁਰੇ ਫਿਰਦੇ ਆਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਉਹ ਦੁਵਾਰਾ ਤੋਂ ਲਈ ਤੇ ਆਵੇ ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ ਤੁਹਾਡੀ ਆਪਣੀ ਸਰਕਾਰ ਹੈ ਤਲਵਾੜੇ ਦਾ ਵੀ ਵੱਧ ਤੋਂ ਵੱਧ ਵਿਕਾਸ ਹੋਵੇ ਜੋ ਵੀ ਮੈਨੂੰ ਐਮਐਲਏ ਸਾਹਿਬ ਕੰਮ ਕਹਿਣਗੇ ਮੈਂ ਜ਼ਰੂਰ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਕਰੂੰਗੀ ਜਿਹੜੇ ਜਿਹੜੇ ਵੀ ਤੁਹਾਡੇ ਏਰੀਆ ਦੇ ਪੈਂਡਿੰਗ ਕੰਮ ਨੇ ਐਮਐਲਏ ਸਾਹਿਬ ਨੇ ਤੁਹਾਨੂੰ ਸਾਰੇ ਗਿਣਾਏ ਆ ਉਹ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਪੂਰੇ ਹੋਣਗੇ ਤੁਹਾਡਾ ਤਾਂ ਏਰੀਆ ਹੀ ਥੋੜਾ ਏਰੀਆ ਹੀ ਬਹੁਤ ਸੋਹਣਾ ਹੈ ਜਦੋਂ ਇੱਧਰ ਆਉਨੇ ਆ ਨਾ ਇਸ ਪਾਸੇ ਨੂੰ ਗੱਡੀ ਮੁੜਦੀ ਹੈ ਤੇ ਰੂਹ ਨੂੰ ਸਕੂਨ ਜਿਹਾ ਮਿਲਦਾ ਕਿ ਇਹੋ ਜੀ ਧਰਤੀ ਤੇ ਚੱਲੇ ਆ ਜਿਹੜੀ ਮੈਨੂੰ ਲੱਗਦਾ ਕੁਦਰਤ ਦੇ ਬਹੁਤ ਨੇੜੇ ਆ ਬਹੁਤ ਸੋਹਣੀ ਧਰਤੀ ਹੈ ਬੜੇ ਪਾਗਾਵਾਂ ਵਾਲੇ ਲੋਕ ਹੋ ਤੁਸੀਂ ਜਿਹੜੇ ਇੱਥੇ ਰਹਿ ਰਹੇ ਹੋ ਬੜੇ ਮੈਨੂੰ ਲੱਗਦਾ ਪਰਮਾਤਮਾ ਦੇ ਨੇੜੇ ਇਹ ਧਰਤੀ ਬਹੁਤ ਇੱਥੇ ਗੁਰੂਆਂ ਦੇ ਚਰਨ ਪਾਈ ਹੋਈ ਧਰਤੀ ਹੈ ਇਹ ਸੋ ਤੁਹਾਡੇ ਸਾਰਿਆਂ ਦਾ ਪਿਆਰ ਬਣਿਆ ਰਹੇ ਤੁਸੀਂ ਸਾਰੇ ਹੱਸਦੇ ਵਸਦੇ ਰਹੋ ਆਪਦੇ ਘਰਾਂ ਚ ਆਬਾਦ ਰਹੋ ਖੁਸ਼ ਰਹੋ ਇਹੀ ਸਾਡੀ ਅਰਦਾਸ ਹੈ ਮਾਲਕ ਅੱਗੇ ਤੇ ਇੰਨੀਆਂ ਕਿ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨੀ ਤੱਕ ਦੀ ਦੁਪਹਿਰ ਚ ਵੀ ਇੱਥੇ ਪਹੁੰਚਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ